ਲੋ ਜੀ, ਰਾਤ ਤੁਸੀਂ ਦੇਖਿਆ ਪ੍ਰੀਤੀ ਦਾ ਵਿਆਹ। ਸੋ ਅੱਜ ਜਾਣੀ ਹੈ ਬਰਾਤ। ਬਰਾਤ ਪਤਾ ਕਿੱਥੇ ਜਾਣੀ? ਚਲੇ ਗਏ ਜੀ ਮੱਥਾ ਟੇਕਣ। ਓ ਮਾਈ ਗੌਡ। ਲਓ ਜੀ। ਡਰਾਈਵਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਲਓ ਜੀ, ਇੱਧਰ ਪਿੰਡ ਦੇ ਮੁੰਡੇ। ਹਾਂ। ਧੁੰਦ ਫੇਰ ਪੈ ਗਈ। ਹਿਮਾਚਲ ਨੂੰ ਚੱਲੇ ਪਏ ਨਾ।
क्योंकि बहू भी हिमाचल वाली है।
ਹਿਮਾਚਲ ਵਾਲੀ। ਲਓ ਜੀ, ਸਾਡੇ ਲਵਲੀ ਭਾਜੀ ਆ ਗਏ ਜੀ। ਚੱਲੇ ਵੇ ਵਿਆਹ ਨੂੰ ਹਿਮਾਚਲ। ਹਿਮਾਚਲ ਦਾ ਨਾਂ ਸੁਣ ਕੇ ਧੁੰਦ ਸਾਡੇ ਪਿੰਡ ਪੈ ਗਈ।
ਵਿਆਹ ਚੱਲੇ।
ਲੈ ਜਾ, ਲੈ ਜਾ। ਲੈ ਜੀ, ਇਹ ਟੈਂਪੂ ਡਰਾਈਵਰ, ਬਾਕੀ ਰਹਿ ਗਏ ਪਿੱਛਾਂ, ਉਹ ਆਉਂਗੇ ਹੁਣ। ਮੈਂ ਬੈਠਾ ਲਵਲੀ ਭਾਜੀ ਹੁੰਦੇ ਨਾਲ। ਚਲੋ, ਚਲੋ, ਚਲੋ। ਬਾਏ। ਲੋ ਬਈ, ਇੱਥਾ ਸਾਰੇ ਖੜ ਗਏ, ਕਹਿੰਦੇ ਬਾਕੀਆਂ ਨੂੰ ਦੇਖ ਲਈਏ, ਕਿਤੇ ਭੁੱਲ ਨਾ ਜਾਣ। ਬਾਏ। ਇੱਥੇ ਠੇਕਾ ਵੀ ਨਾਲੇ ਹੈ। ਇੱਧਰ ਠੇਕਾ ਆ ਗਿਆ ਨਾਲੇ।
ਲੈ ਨਹੀਂ ਜਾਂਦਾ ਵਾ।
ਨਾ। ਲਓ ਜੀ।
ਇੱਦਾਂ, ਇੱਦਾਂ ਨਹੀਂ ਮੈਂ ਦੱਸ। ਇੱਥੇ ਦੇਖਦਾ ਤਾ ਤੂੰ ਥੱਲੇ ਤੇ ਉੱਪਰ ਨੂੰ।
ਹਾਂ, ਉੱਥੇ ਤੇ।
ਹਾਂ, ਬਈ ਉਹ ਜਾਂਦਾ।
ਉਹ ਜਾਂਦੀ ਗੱਡੀ। ਲੈ ਜੀ। ਆਹ ਨੈਣਾ ਦੇਵੀ। ਹਾਂਜੀ, ਉਹ ਹੈ ਨੈਣਾ ਦੇਵੀ ਦੀ। ਹਿਮਾਚਲ ਵਾਲੀ ਸੜਕਾਂ।
ਲਓ ਜੀ, ਪ੍ਰੀਤੀ ਨਾਲ ਸਾਨੂੰ ਅੱਜ ਗਾਹਾਂ ਹਿਮਾਚਲ, ਹਿਮਾਚਲ ਤੇ ਗਾਹਾਂ ਜਾਉਂਗੇ ਅੱਜ, ਮਤਲਬ ਨੈਣਾ ਦੇ। ਲੈ ਵੀ ਗੱਡੀ 'ਚ ਦਿੱਕਤ ਆ ਗਈ ਥੋੜੀ ਜੀ।
ਜੇ ਪੱਕਾ ਡਰਾਈਵਰ ਹੈ ਤਾਂ ਲਾ ਕੇ ਰੱਖੂਗਾ, ਜੇ ਕੱਚਾ ਹੈ ਫੇਰ ਨਹੀਂ ਲਾਊਗਾ।
ਨੈਣਾ ਦੇਵੀ ਰਹਿ ਗਈ ਇੱਧਰ, ਠੀਕ ਹੈ। ਸੋ ਇਹ ਹਿਮਾਚਲ ਦੇਖ ਲਓ ਜੀ, ਹਿਮਾਚਲ ਦੇ ਘਰ, ਠੀਕ ਹੈ।
ਤੁਸੀਂ ਮੈਨੂੰ ਭੇਜਦਾ ਨੰਬਰ ਤੇ ਕਿਤੇ?
ਸੋ ਮੈਂ ਤਾਂ ਗੱਡੀ 'ਚ ਬਹਿ ਗਿਆ, ਕੋਈ ਦਿੱਕਤ ਆ ਗਈ ਤੇ ਉੱਚ।
ਜੇ ਆਪਣੇ ਨੰਬਰ ਤੇ। ਹੈਲੋ।
ਲੈ ਬਈ, ਵਿੱਚੇ ਬੱਕਰੀਆਂ, ਵਿੱਚੇ ਭੇਡਾਂ ਏ। ਇਹ ਆ ਰਸਤਾ ਗਿਆ, ਇਹ ਗਿਆ ਨੈਣਾ ਦੇਵੀ ਨੂੰ, ਉਹ ਉੱਪਰ ਨੈਣਾ ਦੇਵੀ। ਮੈਨੂੰ ਇਹ ਦੱਸੋ ਵੀ ਅਸੀਂ ਵਿਆਹ ਨੂੰ ਤੁਰੇ ਵੇ, ਕਿੱਥੇ ਚੱਲੇ ਵੇ?
ਅਸੀਂ ਘੁੰਮਣ ਆਏ ਆ, ਆਨੰਦ ਲੈਣ ਆਏ।
ਆਨੰਦ ਲੈਣ ਆਏ ਆ, ਘੁੰਮਣ।
ਦੇਖ, ਮਾਹੌਲ ਦੇਖ ਪੂਰਾ।
ਆ ਨਹੀਂ ਦਿਖ ਰਿਹਾ, ਜੰਗਲ ਜੰਗਲ ਦਿਖ ਰਿਹਾ। ਹਜੇ ਸਾਡੇ ਪਿੰਡ ਵਾਲੀ ਰੋਡ ਖੁੱਲੀ ਹੈ, ਪਰ ਆਹ ਤਾਂ ਹੈ। ਇਹ ਹੈਗਾ ਗੋਬਿੰਦ ਸਾਗਰ ਬਾਜਵਾ, ਭਾਖੜਾ ਡੈਮ ਦੀ ਹੈ ਨਹਿਰ, ਸਿਰਾ ਗੱਲਬਾਤ, ਬਹੁਤ ਵਧੀਆ। ਲੋ ਬਈ, ਇੱਧਰ ਜਾਣਾ ਪੈਣਾ ਥੱਲੇ ਨੂੰ। ਉਹ ਖੜੇ ਸਾਡੇ ਪਿੰਡ ਦੇ ਟੈਂਪੂ ਟਰੈਵਲ, ਇਹ ਤਾਂ ਉਹ ਪਿੱਛੇ ਖੜ ਗਿਆ ਇੱਥੇ ਤੇ ਐ ਥੱਲੇ ਨੂੰ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਪ੍ਰਦੀਪ, ਇਹ ਹੈਗੀ ਹਿਮਾਚਲ। ਲਓ ਜੀ, ਇੱਥੋਂ। ਨਾ ਨਾ, ਉਹ ਨਹੀਂ, ਬ੍ਰੇਕ ਫੇਲ ਹੁੰਦੀਆਂ। ਲੈ ਤਾਂ ਚਲੋ, ਰੁੜਦੇ ਜਾਂਦੇ ਸਾਰੇ ਥੱਲੇ ਨੂੰ। ਅਰੇ ਦੀ ਐਕਸਰਸਾਈਜ਼ ਹੁੰਦੀ, ਰੁੜਦੇ ਜਾਂਦੇ। ਕਹੀ ਜਾਂਦੇ ਉੱਥੇ ਲੱਗੀ ਵੀ ਆ, ਜਦ ਆਂਦੇ ਉੱਥੇ ਲੱਗੀ ਵੀ ਕੁਰਸੀਆਂ। ਕਿੱਥੇ ਕਾਂਦੀਆਂ ਕੁਰਸੀਆਂ, ਕਿੱਥੇ ਦੱਸ ਮੈਨੂੰ। ਉੱਥੇ।
ਉਹ ਪਈਆਂ, ਉਹ ਹੋ ਗਈਆਂ।
ਹਾਂ ਬਈ, ਕਿਦਾਂ ਦਾ ਫੀਲ ਕਰਦੇ?
ਰੁੜਦੇ ਹੀ। ਏਦਾਂ ਲੱਗਦਾ ਜਿੱਦਾਂ ਅਸੀਂ ਹੰਟਿੰਗ ਪਰ ਆਏ ਹੋਏ।
ਹੰਟਿੰਗ ਪਰ ਆਏ ਵੇ, ਰੁੜਦੇ ਜਾਂਦੇ ਸਾਰੇ। ਚਲੋ।
ਭਾਜੀ ਪੈਰ ਕਰਨ ਚੱਲੇ ਹੁੰਦੇ।
ਲੈ ਤਾਂ ਇਹ ਹੈ ਜੀ ਪਿੰਡ ਬੈਂਸਾਂ ਦੀ ਬਰਾਤ, ਜੋ ਬੜੀ ਬੜੀ ਦੂਰ ਪੁੱਜੀ ਹੈ। ਸਾਰਾ ਹੀ ਬਣਨਾ। ਲੈ ਜੀ।
ਆ ਵੀ ਭਾਂਜਾ। ਲਓ ਬਾਈ। ਹਾਂਜੀ ਮਹਾਰਾਜ, ਹਾਂਜੀ ਮਹਾਰਾਜ।
ਪਾਲਾ ਬੰਦਾ।
ਅੱਛਾ, ਅੱਛਾ। ਕੋਈ ਨਹੀਂ, ਕੋਈ ਨਹੀਂ। ਵਾਹ ਜੀ ਵਾਹ। ਲਓ ਜੀ, ਮਾਕੜੀ ਹੈ, ਮਾਕੜੀ ਜ਼ਿਲ੍ਹਾ, ਮਾਕੜੀ ਪਿੰਡ। ਅੱਛਾ, ਉਹ ਥੱਲੇ ਆ ਟੈਂਟ ਲੱਗਿਆ ਵਾ। ਹਾਂਜੀ। ਵਾਹਿਗੁਰੂ, ਵਾਹਿਗੁਰੂ। ਚਲੋ ਜੀ।
ਹੈਲੋ। ਰੱਖ ਦੋ। ਆ ਦੇਖਿਓ ਇੱਥੇ, ਆਹ ਹੱਥ ਘੁਮਾ ਲਾ ਪਿੱਛੇ ਤੇ।
ਵਿਸ਼ੇਸ਼ ਕਵਰੇਜ।
ਬਰੀਸ਼। ठीक है।
निर्माता जी।
आपको कैसा लग रहा है चाचा जी, कैसा लग रहा है? ਵਾਹਿਗੁਰੂ, ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਖੜੇ ਵੀ ਨਾਲ।
ਆ ਦੇਖੋ, ਇੱਧਰ ਆਏ ਨੇ।
ਦੇਖਿਓ, ਇੱਥੇ ਦੇਖੋ ਸਾਹਮਣੇ।
ਵਾਹ ਜੀ ਵਾਹ। ਭੰਗੜਾ ਪਾਉਂਦੇ ਆ ਉਹ।
ਹੌਲੀ ਹੌਲੀ ਆਇਓ, ਹੌਲੀ ਹੌਲੀ।
ਬੈਟਰੀ ਅੰਦਰ ਲਾ ਲਈ ਬਸ, ਬੰਦ ਕਰ ਦੇ।
ਕੋਈ ਨਾ ਜੀ, ਕੋਈ ਨਾ।
ਭਾਜੀ ਦੇਖੋ, ਇੱਧਰ ਧਿਆਨ ਦਿਓ, ਸਾਹਮਣੇ, ਸਾਹਮਣੇ ਇੱਥੇ ਦੇਖੋ। ਇੱਥੇ ਦੇਖੋ ਜੀ, ਸਾਹਮਣੇ ਵੇਖੋ। ਪਿੱਛੇ ਇੱਥੇ, ਇੱਥੇ ਖੜ ਕੇ ਹੀ ਬਸ। ਹਾਂ, ਅੱਗੇ ਨਹੀਂ, ਬਾਅਦ ਵਿੱਚ ਖਿਲਾ ਦੋ ਜੀ ਪਹਿਲੇ। ਖੜ ਜਾ ਭਾਜੀ, ਪਹਿਲੇ ਖਾ ਲੈ, ਮੈਂ ਬੁਲਾਉਂਦਾ ਅੱਗੇ, ਕੋਈ ਨਾ।
ਹਾਂਜੀ ਭਾਜੀ।
ਬਾਈ ਏਦਾਂ ਹੀ ਪੀਸ ਲਗਾਓ। ਇੱਧਰ ਦੇਖੋ, ਇੱਧਰ ਨੂੰ ਘੁੰਮੋ, ਮੇਰੀ ਸਾਈਡ ਘੁੰਮੋ ਪਹਿਲੇ। ਠੀਕ ਹੈ ਜੀ, ਦਿਓ ਕੈਂਚੀ ਦਿਓ ਜੀ। ਰਹਿਣ ਦਿੰਦੇ ਕੈਂਚੀ ਮੁੱਕਰ ਗਏ।
20 ਰੁਪਏ।
ਇਹਦੇ ਕਰਾਇਆ ਯਾਰ।
ਹਾਂ ਲਓ ਜੀ, ਦੋ ਦੋ ਮੰਗੋ ਵੀ ਤੁਸੀਂ।
ਕੈਂਚੀ 11 ਨੂੰ ਪੈਣੀ ਹੁਣੇ ਤੈਨੂੰ, ਇਹ ਦੇਖ ਲਾ ਹੁਣ।
ਉਹ ਬਹੁਤ ਹੈ ਜੀ, ਬਥੇਰਾ ਹੈ ਜੀ, ਬਥੇਰਾ ਹੈ।
ਕਿੰਨਾ ਹੈ?
1100। ਸ਼ੁਰੂ ਹੋਈ ਦੀ 20 ਰੁਪਏ ਤੇ। ਸ਼ੁਰੂ ਕਿੰਨੀ ਹੋਈ ਦੀ? 20 ਤੇ।
20 ਤੇ।
20 ਰੁਪਏ ਤੇ।
20 ਰੁਪਏ ਤੋਂ। ਉਹ ਦੇਖੋ, ਪੂਰੇ ਹੈ, ਪੂਰੇ ਹੈ, ਪੂਰੇ ਹੈ।
5100 ਪਰ ਲਾਸਟ ਬੋਲੀ ਹੈ।
ਲਾਸਟ ਹੈ ਜੀ, ਟਾਈਮ ਖਰਾਬ ਹੁੰਦਾ।
ਅੱਗੇ ਲੇਟ ਹੈ। 12-10 ਹੋ ਗਏ।
ਯਾਰ ਹੋਰ ਪਾ ਦੇ, 2100 ਕਰ ਦੇ ਪੂਰਾ।
ਕੀ ਕਰ ਲੈ ਪੂਰਾ ਹੁਣ, ਉਹਨੇ ਮੰਨਣਾ ਤਾਂ ਹੈ ਨਹੀਂ, ਹੈ ਵੀ ਚਾਰ ਪੰਜ ਜਣੇ ਆ। 2100 ਕਰਦੇ ਪੂਰਾ। ਗੁਰਪ੍ਰੀਤ, ਕੀ ਕਰਦੇ ਪੂਰਾ ਬਸ।
ਲਓ ਜੀ।
ਭਾਜੀ, ਇੱਧਰ ਨੂੰ ਘੁੰਮ ਕੇ ਟੱਚ ਕਰਿਓ, ਕੈਂਚੀ ਲਓ ਭਾਜੀ।
ਖੜਦੇ ਬਰਾਬਰ।
ਲਓ ਜੀ ਕੈਂਚੀ। ਭਾਜੀ, ਉੱਧਰ ਨੂੰ ਘੁੰਮੋ, ਨਾਲ ਨੂੰ, ਨਾਲ ਘੁੰਮੋ ਪਹਿਲੇ। ਕਰੋ, ਟੱਚ ਕਰੋ। ਇੱਧਰ ਦੇਖਿਓ ਸਾਹਮਣੇ, ਇੱਥੇ ਦੇਖੋ ਸਾਰੇ। ਭਾਜੀ, ਇੱਧਰ ਦੇਖਣਾ ਤੁਸੀਂ ਵੀ।
ਨਹੀਂ ਨਹੀਂ, ਕੋਈ ਨਾ ਜੀ, ਕੋਈ ਨਾ।
ਮਾਰ ਦੋ ਤਾਲੀਆਂ।
ਤਾੜੀਆਂ, ਤਾੜੀਆਂ।
ਤਾਲੀਆਂ।
ਚਲੋ, ਚਲੋ, ਚਲੋ।
ਤਾਲੀਆਂ।
ਤਾੜੀਆਂ, ਤਾੜੀਆਂ।
ਭਾਜੀ, ਨਾਲ ਬਹਿ ਜਾਓ ਪਹਿਲੇ। ਇੱਧਰ ਹੀ ਹੋ। ਹੱਥ ਲਾ ਲਓ ਜੀ, ਫੋਟੋ ਕਰਾ ਲਓ।
ਲਓ ਬਈ, ਕਿਆ ਲੋਕੇਸ਼ਨ ਹੈ ਜੀ, ਖੇਤ ਲੋਕਾਂ ਦੇ ਆਏ।
ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਹਰ ਪਹਿਲੜੀ ਲਾਮ ਪਰਬਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ।
ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਹਰ ਪਹਿਲੜੀ ਲਾਮ ਪਰਬਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ।
ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ। ਹਰ ਰਾਮ ਜੀਓ, ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਧਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ।
ਬਲੌਗਰ ਸਾਹਿਬ, ਇਹ ਚੱਲ ਵੀ ਮੁੰਡਿਆ। ਬਾਈ, ਵਧਾਈਆਂ ਜੀ ਤੈਨੂੰ, ਵਧਾਈਆਂ ਬਾਈ।
ਤੁਹਾਨੂੰ ਵੀ, ਤੁਹਾਨੂੰ ਵੀ।
ਅਮਰਾ ਬਾਈ ਪਹੁੰਚੇ ਹੋਏ। ਓਏ ਹੋਏ ਹੋਏ, ਇਹ ਰਾਤ ਵਾਲਾ ਵਲੌਗ ਦੇਖਦੇ ਮੇਰਾ। ਸਪੈਸ਼ਲ ਪੌੜੀਆਂ ਬਣਾਈਆਂ ਗਈਆਂ ਪ੍ਰੀਤੀ ਦੇ ਸਹੁਰਿਆਂ ਵੱਲੋਂ। ਉਹ ਵਾਹ ਜੀ ਵਾਹ।
ਲੱਕੜੀਆਂ ਵੀ ਹਰੀਆਂ ਹਰੀਆਂ ਲਾਈਆਂ।
ਹਰੀਆਂ ਹਰੀਆਂ। ਬਈ ਆਓ ਭਗਤ ਨੇ ਨਹੀਂ ਬਹੁਤ ਵਧੀਆ ਕੀਤੀ ਇਹਨਾਂ ਨੇ ਆਓ ਭਗਤ। ਵਾਹ ਜੀ ਵਾਹ। ਪਿੰਡ ਹੈਗਾ ਮਾਕੜੀ। ਆਹ ਦੇਖੋ, ਸਾਹਮਣੇ ਡੈਮ ਦਾ ਪਾਣੀ ਦਿਖਦਾ ਗੋਬਿੰਦ ਸਾਗਰ ਦਾ। ਇਹ ਵਾਹ ਜੀ ਵਾਹ, ਫੋਟੋ ਸ਼ੂਟ ਹੋਣ ਲੱਗਿਆ। ਫੋਟੋ ਸ਼ੂਟ ਹਸੀਨ ਵਾਦੀਆਂ।
ਇਹ ਤੇ ਆਹੀਂ ਪਿੱਛੇ ਕਰਦਾ ਇਕੱਲੀ ਇਕੱਲੀ।
ਵਾਹ ਜੀ ਵਾਹ। ਸਿਰੇ ਵਾਲਾ ਵਿਊ ਆਂਦਾ।
ਤੁਸੀਂ ਹਲਕੇ ਜਿਹੇ ਅੱਗੇ ਨਿਕਲੋ ਤੁਸੀਂ ਭਾਜੀ, ਠੀਕ ਹੈ? ਨਹੀਂ।
ਚਲੋ, ਫੋਟੋ ਸ਼ੂਟ।
ਪਿੱਛੇ ਜ਼ਿਆਦਾ ਚੱਲ ਗਏ।
ਇਹ ਹਿਮਾਚਲ ਦੀਆਂ ਪਿਆਰੀ ਪਿਆਰੀਆਂ ਕੁੜੀਆਂ ਦੇਖੋ, ਇਹ ਉਹ ਸ਼ੂਟ ਦੇਖਣ ਆਈ ਵੀਆਂ। ਇਹਨਾਂ ਨੂੰ ਹੁਣ ਡਰੋਨ ਨਾਲ ਹਵਾ ਵੀ ਦੇਣੀ ਹੈ ਅਸੀਂ। ਕਹਿੰਦੀ ਗਰਮੀ ਲੱਗਦੀ ਆ। ਆਹ ਦੇਖ ਲਓ, ਇਹ ਸੰਗਦੀਆਂ ਬਹੁਤ ਦੀਆਂ ਵਿਚਾਰੀਆਂ। ਇਹਦਾ ਪ੍ਰੀਤੀ ਦਾ ਸ਼ੂਟ ਚੱਲਦਾ, ਦੇਖੋ।
ਦੇਖਿਓ ਵੀਰੇ।
ਲਓ ਜੀ, ਲਓ।
ਦੇਖਿਓ, ਦੇਖਿਓ।
ਆ ਵਾਹ ਜੀ ਵਾਹ।
ਦੇਖਿਓ ਇੱਥੇ ਦੇਖੋ।
ਚਲੋ।
ਦੇਖੋ ਭਾਜੀ ਵੱਲ ਪਿੱਛੇ। ਦੇਖੋ ਪਿੱਛੇ, ਹੱਸ ਕੇ, ਗੁੱਸੇ 'ਚ। ਅੱਗੇ, ਅੱਗੇ, ਅੱਗੇ ਦੇਖੋ। ਫਿਰ ਪਿੱਛੇ। ਹਾਂਜੀ, ਏਦਾਂ।
ਮੋਰਚਾ ਫਤਿਹ ਕਰ ਲਿਆ ਨੇ। ਇਨਕਲਾਬ, ਓਏ ਇਨਕਲਾਬ।
ਇਨਕਲਾਬ ਜਿੰਦਾਬਾਦ। ਮੋਰਚਾ ਫਤਿਹ ਕਰਕੇ ਆਪਾਂ ਪਿੰਡ ਪਰਤਣ ਲੱਗੇ ਹਾਂ ਹੁਣ।
ਹੀਮਾਚਲ ਦੇ ਅੱਜ ਆਏ ਹੋਏ ਆ ਜੀ। ਹਿਮਾਚਲ ਦੇ ਰਿਵਾਜ ਤੁਹਾਨੂੰ ਦਿਖਾਉਂਦੇ ਹਾਂ।
ਹਿਮਾਚਲ ਦੀ ਦੁਨੀਆ।
ਗੱਡੀ ਲਿਆ।
ਗਾ ਸਿੰਘ। ਵੀ ਆਹ ਬੈਟਰੀ ਰਹਿ ਗਈ 10%।
ਚੱਲ ਚੱਲ, ਚਲੋ ਜੀ, ਚਲੋ ਜੀ। ਲੈ ਬਈ, ਸਵੇਰੇ ਜਾਂਦੇ ਤੇ ਭੱਜ ਭੱਜ ਕੇ, ਹੁਣ ਨਹੀਂ ਚੜ੍ਹ ਹੁੰਦਾ ਹੈਗਾ। ਦੋ ਵਾਰ ਤਾਂ ਰੋਟੀ। ਵਾਹ ਜੀ ਵਾਹ, ਆ ਜਾਓ, ਚੜ੍ਹੋ ਚੜ੍ਹੋ।
ਚੜ੍ਹ ਗਏ ਜੀ, ਚੜ੍ਹ ਗਏ।
ਬਈ ਆ ਗੱਡੀਆਂ ਖੜ੍ਹ ਗਈਆਂ, ਥੱਕ ਲਏ ਸਾਰੇ। ਚਲੋ ਚੱਲੀਏ।
ਤਿੰਨ ਕੁ ਵਾਰ ਕਰਾ ਲੈ। ਕਿੰਨੀ ਵਾਰ ਹੋ ਗਿਆ?
ਉਹ ਦੇਣੇ ਪੈਣੇ, ਉਹ ਦੇਣੇ ਪੈਣੇ ਪੈਸੇ।
ਉੱਤੇ ਸ਼ਗਨ ਕਿੰਨਾ ਲਿਆ ਤਾ? ਰੀਬਨ ਕਟਾਈ ਵਿੱਚ ਸ਼ਗਨ ਕਿੰਨਾ ਲਿਆ ਤਾ? ਰੀਬਨ ਕਟਾਈ ਵਿੱਚ ਸ਼ਗਨ 3100। ਭਾਵੇਂ 3100 ਲੈਣਾ, 3100 ਲੈਣਾ, 3100 ਲੈਣਾ, ਨਾ ਨਾ, 3100 ਲੈਣਾ।
ਚਲੋ ਜੀ, ਅੱਜ ਦਾ ਵਲੋਗ ਇੰਨਾ ਕੁ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦਿਓ, ਠੀਕ ਹੈ ਜੀ। ਧੰਨਵਾਦ। ਵਾਸਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।